ਥੱਲੇ ਆਵਾ ਲਵਾਵਾਂ ਬੈਠਾਂ ਦਾ ਦੂਰਬੀਨ।
ਚੱਕ ਚੱਕ ਚੱਕ, ਚੱਲ ਜੀ, ਬੈਠ ਗਿਆ ਜੀ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਦੋਸਤ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਖੜੇ ਹਾਂ ਜੀ ਪਿੰਡ ਕਾਤਰੋਂ, ਤੇ ਅੱਜ ਦਿਖਾਉਣਾ ਤੁਹਾਨੂੰ ਪਿੰਡ ਕਾਤਰੋਂ ਦੀ ਬਾਜੀ, ਕੋਲਡ ਛਾਪਾ ਕਬੂਤਰਬਾਜੀ ਕਲੱਬ ਦੀ ਬਾਜੀ ਹੈ ਜੀ। ਇਹ ਮੋਟਰਸਾਈਕਲ ਵਾਲੀ ਬਾਜੀ ਹੁੰਦੀ ਆ ਤੇ ਬਹੁਤ ਹੀ ਘੈਂਟ ਬਾਜੀ ਹੋਣ ਵਾਲੀ ਹੈਗੀ। ਤੇ ਆਜੋ ਆਪਾਂ ਫਿਰ ਅੱਗੇ ਵੀਡੀਓ ਦੇ ਵਿੱਚ ਤੁਹਾਨੂੰ ਬਾਜੀ ਦੀ ਅਪਡੇਟ ਦਿੰਦੇ ਆ। ਹੋਰ ਬਾਈ ਜੀ, ਕਿਵੇਂ ਹੋ? ਠੀਕ ਹੋ?
ਵਧੀਆ ਵੀਰੇ ਵਧੀਆ, ਹੋਰ ਠੀਕ ਠਾਕ?
ਵਧੀਆ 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 ਵੀਰੇ।
ਸਤਿ ਸ਼੍ਰੀ ਅਕਾਲ ਵੀਰੇ, ਪਹਿਲਾਂ ਤਾਂ ਸਾਰਿਆਂ ਨੂੰ ਦੇਖਣਾ ਨੂੰ। ਹੋਰ ਹਾਂ ਹਾਂ ਦੇਖਦੇ ਹਾਂ।
ਦੇਖਦੇ ਹੁੰਦੇ ਹੋ ਵੀਡੀਓ ਵੀਰੇ? ਠੀਕ ਆ ਠੀਕ ਆ ਵੀਰੇ।
ਆਪਣਾ ਵੀ ਚੈਨਲ ਬਣਾਇਆ ਪੀ ਵੀ ਤੇਰਾਂ ਦੇ ਨਾਂ ਤੇ ਵੀ, ਇੰਸਟਾਗ੍ਰਾਮ ਤੇ,
ਤੇ ਬਾਈ ਦਾ ਚੈਨਲ ਵੀ ਕਰ ਲਿਓ ਜੀ, ਇੰਸਟਾਗ੍ਰਾਮ ਤੇ ਫੋਲੋ ਕਰ ਲਿਓ ਪੀ ਬੀ ਤੇਰਾਂ।
YouTube ਤੇ ਵੀ ਆਪਣਾ ਬਣਾਇਆ ਵਾ। ਉੱਦਾਂ ਪੀ ਵੀ ਤੇਰਾਂ YouTube ਤੇ ਪਾਉਣ ਲੱਗੇ, ਪਾਉਣ ਪਾਇਆ ਕਰਾਂਗੇ YouTube ਤੇ ਵੀ।
ਠੀਕ ਹੈ ਜੀ।
ਹਾਂ
ਤੇ ਬਾਕੀ ਬਾਜੀਆਂ ਲਗਭਗ ਖਤਮ ਹੋਣ ਵਾਲੀਆਂ, ਇੱਕ ਲਾਸਟ ਬਾਜੀ ਰਹਿ ਗਈ ਕੋਲਡ ਦੀ ਹਨਾ, ਕਲੱਬ ਦੀ। ਵਧੀਆ ਰਹੀਆਂ ਬਾਜੀਆਂ ਵੀਰੇ ਸਾਰੀਆਂ?
ਹਾਂ, ਕਲੱਬ ਦੀ ਤਾਂ ਇੱਕ ਵਧੀਆ ਵਧੀਆ, ਪੂਰੀ ਵਧੀਆ ਹੋਈਆਂ ਨੇ ਵੀਰੇ, ਬਹੁਤ ਵਧੀਆ, ਬਹੁਤ ਸੋਹਣੀਆਂ ਹੋਈਆਂ।
ਤੇ ਹਰੇਕ ਬਾਜੀ ਤੇ ਮੋਟਰਸਾਈਕਲ ਹੁੰਦਾ ਜੀ, ਤੇ ਬਹੁਤ ਹੀ ਘੈਂਟ ਬਾਜੀਆਂ ਹੁੰਦੀਆਂ ਨੇ।
ਹਾਂ, ਬਹੁਤ ਸੋਹਣੀਆਂ ਬਾਜ਼ੀਆਂ ਹੋਈਆਂ ਨੇ, ਹਰੇਕ ਬਾਜੀ ਤੇ ਮੋਟਰਸਾਈਕਲ ਦੀ ਬਈ ਬਹੁਤ ਸੋਹਣੀਆਂ ਬਾਜ਼ੀਆਂ ਹੋਈਆਂ ਨੇ।
ਠੀਕ ਹੈ ਵੀਰੇ,
ਕਾਪੀ ਵਾਲੇ ਨੇ ਬਹੁਤ ਵਧੀਆ ਇਨਸਾਫ ਕਰਿਆ ਜੱਸੇ ਨੇ, ਵਧੀਆ ਨਿਬੇੜੀਆਂ ਨੇ ਮੁੰਡੇ ਨੇ ਕਾਪੀਆਂ ਵਾਲੇ ਬਾਜ਼ੀਆਂ।
ਠੀਕ ਹੈ ਬਾਈ ਜੀ। ਤੇ ਬਾਈ ਦਾ ਨਾ ਇੰਸਟਾਗ੍ਰਾਮ ਤੇ ਵੀ ਤੇ YouTube ਤੇ ਵੀ ਪੇਜ ਆ, ਤੇ ਉਹ ਫੋਲੋ ਕਰ ਲਿਓ।
ਪੀ ਵੀ
ਤੇ ਕੀ ਨਾਮ ਆ ਵੀਰੇ ਪੇਜ ਦਾ, ਉਹ ਦੱਸ ਦਿਓ ਇੱਕ ਵਾਰੀ।
ਪੀ ਵੀ ਤੇਰਾਂ ਕਬੂਤਰਬਾਜੀ ਵੀਰੇ।
ਤੇ ਪੀ ਵੀ ਤੇਰਾ ਕਬੂਤਰਬਾਜੀ ਨੂੰ ਫੋਲੋ ਕਰ ਲਿਓ ਵੀਰੇ। ਧੰਨਵਾਦ ਵੀਰੇ।
ਓਕੇ ਜੀ।
ਤੇ ਬਾਈ ਨਾਲ ਗੱਲਬਾਤ ਕਰੀ ਜੀ, ਤੇ ਬਾਈ ਦਾ ਪੇਜ ਫੋਲੋ ਕਰ ਲਿਓ। ਤੇ ਇੱਧਰ ਬਾਈ ਹੁਣੀ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਆਪਾਂ। ਆਖਰੀ ਬਾਜ਼ੀਆਂ ਨੇ ਕਲੱਬ ਦੀਆਂ, ਕਿਵੇਂ ਰਹੀਆਂ ਬਾਜ਼ੀਆਂ? ਹੋਰ ਜੀ ਕੀ ਹਾਲ ਨੇ? ਠੀਕ ਹੋ? ਕਿਵੇਂ ਰਹੀਆਂ ਬਾਜ਼ੀਆਂ ਫਿਰ ਐਤਕੀ ਕਲੱਬ ਵਾਲੀਆਂ ਜੀ?
ਬਹੁਤ ਵਧੀਆ।
ਦੋ ਕੁ ਬਾਜ਼ੀਆਂ ਰਹਿ ਗਈਆਂ ਹਨਾ ਜੀ, ਇੱਕ ਆਹ ਰਹਿ ਗਈ, ਇੱਕ ਕੋਲਡ ਵਾਲੀ ਰਹਿ ਗਈ, ਇੱਕ ਬਾਜੀ ਰਹਿ ਗਈ। ਵਧੀਆ ਰਹੀਆਂ ਜੀ ਬਾਜ਼ੀਆਂ? ਤੇ ਹਰੇਕ ਬਾਜੀ ਤੇ ਮੋਟਰਸਾਈਕਲ ਹੁੰਦਾ ਜੀ, ਤੇ ਪੂਰਾ ਪ੍ਰਬੰਧ ਘੈਂਟ ਹੁੰਦਾ ਗਾ, ਰੋਟੀ ਪਾਣੀ ਦਾ, ਚਾਹ ਪਾਣੀ ਦਾ ਸਾਰਾ ਪ੍ਰਬੰਧ ਵਧੀਆ ਹੁੰਦਾ ਜੀ ਬਾਜ਼ੀਆਂ ਤੇ।
ਵਿਆਹ ਵਿਆਹ ਵਾਲਾ ਹੀ ਮਾਹੌਲ ਹੁੰਦਾ।
ਵਿਆਹ ਵਾਲਾ ਮਾਹੌਲ ਹੁੰਦਾ ਗਾ ਜੀ ਪੂਰਾ, ਬਾਈ ਹੁਣੀ ਕਹਿੰਦੇ। ਤੇ ਮਿਲਦੇ ਆ ਬਾਈ ਅੱਗੇ ਵੀਡੀਓ ਦੇ ਵਿੱਚ ਫਿਰ ਆਪਾਂ। ਤੇ ਇੱਧਰ ਬਾਈ ਹੁਣੀ ਖੜੇ ਨੇ ਜੀ, ਉਹਨਾਂ ਨਾਲ ਵੀ ਕਰਦੇ ਆ ਗੱਲਬਾਤ ਆਪਾਂ ਕਠਾਲੇ ਤੋਂ।
ਇੱਕ ਤਾਂ ਇੱਕ ਟੱਬੇ ਰਹਿ ਦੋ ਵਾਰ।
ਹਾਂ, ਠੀਕ। ਵਧੀਆ ਹੋਈਆਂ ਬਾਜ਼ੀਆਂ, ਪ੍ਰਬੰਧ ਵਧੀਆ ਹੁੰਦਾ ਨਾ ਬਾਈਆਂ ਦਾ।
ਹਾਂ।
ਇਹ ਬਾਈ ਨੇ ਕਠਾਲੇ ਤੋਂ ਜੀ। ਹੋਰ ਸੈੱਟ ਹੋ?
ਵਧੀਆ ਜੀ ਵਧੀਆ।
ਕਿਵੇਂ ਰਿਹਾ ਸੀਜ਼ਨ ਐਤਕੀ?
ਪੂਰਾ ਵਧੀਆ।
ਠੀਕ ਹੈ, ਠੀਕ ਆ। ਤੇ ਬਾਕੀ ਆਪਾਂ ਕਰਦੇ ਆਂ ਗੱਲਬਾਤ ਅੱਗੇ ਵੀਡੀਓ ਦੇ ਵਿੱਚ। ਇੱਧਰ ਬਾਈ ਹੁਣੀ ਖੜਿਆ ਜੀ, ਅੱਜ ਕਰਦੇ ਆਂ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ।
ਹੋਰ ਠੀਕ ਹੋ ਜੀ?
ਹਾਂਜੀ, ਠੀਕ ਆ ਬਾਈ।
ਤੇ ਕਿਹੜੀ ਜਗ੍ਹਾ ਤੋਂ ਵੀਰੇ ਆਪਾਂ?
ਅਸੀਂ ਅਮਲਾ ਸਿੰਘ ਵਾਲੇ ਤੋਂ ਜੀ, ਆਹ ਮੁੰਡਾ ਭੱਦਲਵਾੜ ਤੋਂ।
ਮੈਂ ਭੱਦਰਵਾਹ ਤੋਂ ਵੀਰੇ।
ਠੀਕ ਹੈ ਜੀ। ਤੇ ਵਧੀਆ ਰਿਹਾ ਜੀ ਐਤਕੀ ਸੀਜ਼ਨ ਬਾਜ਼ੀਆਂ ਦਾ?
ਹਾਂਜੀ, ਵਧੀਆ ਰਿਹਾ, ਠੀਕ ਠਾਕ ਆ, ਵਧੀਆ।
ਕਲੱਬ ਵਾਲੀਆਂ ਬਾਜ਼ੀਆਂ ਤਾਂ ਖਤਮ ਹੋਣ ਵਾਲੀਆਂ, ਫਿਰ ਖੁੱਲੀਆਂ ਛੱਡੋਗੇ ਜੀ ਹੁਣ?
ਨਾ, ਕਲੱਬ ਵਾਲੇ ਹੈਗੇ ਨੇ ਬਾਈ ਹੁਣ ਕਲੱਬ ਵਾਲੇ ਆ।
ਇੱਕ ਬਾਜੀ ਰਹਿ ਗਈ ਆਪਣੇ ਕੋਲਡ ਛਾਪੇ ਵਾਲੀ।
ਹਾਂ, ਇਹ ਖੁੱਲੀਆਂ
ਹਾਂ, ਫਿਰ ਖੁੱਲੀਆਂ ਛੱਡਾਂਗੇ ਜਿਹੜੀਆਂ ਰਹਿ ਗਈਆਂ।
ਹੂੰ, ਅੱਜ ਕਿੰਨੇ ਛੱਡੇ ਹੈਗੇ ਜੀ?
ਛੱਡੇ ਕੇ ਰਹਿ। ਅੱਜ
ਅੱਜ ਅਸੀਂ ਕਬੂਤਰ ਭੱਦਲਵਾਹ ਛੱਡਿਆ ਤਿੰਨ।
ਹੂੰ,
ਅਸੀਂ ਛੱਡਿਆ ਦੋ, ਪੰਜ ਕਬੂਤਰ।
ਠੀਕ ਆ ਬਾਈ। ਤੇ ਚਲੋ ਵਧੀਆ ਗੱਲ ਆ ਵੀਰੇ। ਤੇ ਹੋਰ ਬਾਕੀ ਸੈੱਟ ਆ ਜੀ ਸਾਰਾ, ਓਕੇ ਰਿਪੋਰਟ?
ਸੈੱਟ ਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਵਧੀਆ ਹੁੰਦੀਆਂ ਨੇ ਬਾਜ਼ੀਆਂ, ਇੱਕ ਵਾਰੀ ਦੱਸ ਦਿਓ ਜੀ ਸਾਰਿਆਂ ਨੂੰ।
ਪੂਰਾ ਬਹੁਤ ਬਹੁਤ ਵਧੀਆ ਹੁੰਦੇ ਬਾਜ਼ੀਆਂ, ਸਾਡੇ ਕਲੱਬ ਦੀਆਂ ਵਧੀਆ ਹੋ ਰਹੀਆਂ ਨੇ ਬਾਜ਼ੀਆਂ, ਬਾਕੀ ਚਲੋ ਆਪੋ ਆਪਣੀ ਉਹ ਆ ਗਈ
ਪੂਰੇ ਵਧੀਆ ਬਾਜ਼ੀਆਂ ਕਰਾਉਂਦੇ ਨੇ।
ਹਾਂ ਬਾਈ, ਉਹ ਤਾਂ ਹੈ। ਹਰੇਕ ਬਾਜੀ ਤੇ ਮੋਟਰਸਾਈਕਲ ਹੁੰਦਾ, ਰੋਟੀ ਪਾਣੀ ਦਾ ਪ੍ਰਬੰਧ, ਚਾਹ ਪਾਣੀ ਦਾ ਪੂਰਾ ਵਧੀਆ ਹੁੰਦਾ।
ਵੀ। ਹਾਂਜੀ ਹਾਂਜੀ, ਰੋਟੀ ਪਾਣੀ ਦਾ ਫੁੱਲ ਆ ਯਾਰ। ਰੋਟੀ ਪਾਣੀ ਜਿਹੜੇ ਪਹਿਲਾਂ ਵਾਲੀਆਂ ਬਾਜ਼ੀਆਂ ਨਾਲੋਂ ਯਾਰ ਹੁਣ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਸੁਧਾਰ ਆ। ਲੋਕਾਂ ਦੇ ਵਿੱਚ ਨਹੀਂ ਕਹਾਂਗੇ, ਖਿਲਾੜੀਆਂ ਦੇ ਵਿੱਚ ਕਹਿ ਦਾਂਗੇ।
ਹੂੰ,
ਅੱਜ ਹਰ ਇੱਕ ਬੰਦਾ ਰਿਸਪੈਕਟ ਕਰਦਾ, ਹਰ ਇੱਕ ਆਪਦੀ ਉਹ ਕਰਦਾ, ਰੋਟੀ ਵਧੀਆ ਦਿੰਦਾ।
ਹਾਂ, ਹੂੰ,
ਅੱਗੇ ਨਾਲੋਂ ਕਬੂਤਰਬਾਜ਼ੀ 'ਚ ਬਹੁਤ ਫਰਕ ਆ, ਬਹੁਤ ਜ਼ਿਆਦਾ।
ਫਰਕ ਪੈ ਗਿਆ ਵੀ ਬਹੁਤ। ਹਾਂ, ਸਹੀ ਗੱਲ ਆ। ਤੇ ਬਹੁਤ ਵਧੀਆ ਲੱਗਿਆ ਜੀ ਗੱਲਬਾਤ ਕਰਕੇ। ਤੇ ਬਾਕੀ ਆਪਾਂ ਅੱਗੇ ਦੀ ਅਪਡੇਟ ਤੁਹਾਨੂੰ ਦਿੰਦੇ ਆ ਵੀਡੀਓ ਦੇ ਵਿੱਚ ਜੀ।
Thank you ਵੀਰੇ, thank you, thank you.
ਹਾਂਜੀ ਬਾਈ ਜੀ, ਕਿਵੇਂ ਹੋ?
ਵਧੀਆ ਵਧੀਆ ਬਾਈ।
ਠੀਕ ਹੋ ਜੀ? ਤੇ ਕਿਹੜੀ ਜਗ੍ਹਾ ਤੋਂ ਵੀਰੇ?
ਹਮੀਦੀ ਤੋਂ ਆਏ ਵੀਰੇ।
ਠੀਕ ਆ ਬਈ, ਠੀਕ ਆ। ਕਿੰਨੇ ਕਬੂਤਰ ਛੱਡੇ ਨੇ ਜੀ ਅੱਜ?
ਹਮੀਦੀ ਤੋਂ ਤਿੰਨ ਛੱਡੇ ਨੇ ਵੀਰੇ, ਕੁੱਲ ਤਰਵੰਜਾ ਨੇ।
ਕੁੱਲ ਤਰਵੰਜਾ ਨੇ, ਹਮੀਦੀ ਤੋਂ ਤੁਸੀਂ ਤਿੰਨ ਛੱਡੇ ਹੈਗੇ। ਤੇ ਬਾਈ ਕੋਲਡ ਛਾਪੇ ਕਲੱਬ ਦੀ ਨਾ ਇਹ ਸੈਕਿੰਡ ਲਾਸਟ ਬਾਜੀ ਕਹਿ ਦਈਏ ਆਪਾਂ, ਇੱਕ ਇਸ ਤੋਂ ਬਾਅਦ ਹੋਰ ਕੋਲਡ ਵਾਲੀ ਬਾਜੀ ਰਹਿ ਗਈ।
ਹਾਂ ਹਾਂ ਵੀਰੇ,
ਤੇ ਕਿਵੇਂ ਰਿਹਾ ਵੀਰੇ ਐਤਕੀ ਬਾਜੀਆਂ ਦਾ ਕੰਮ?
ਬਹੁਤ ਵਧੀਆ ਕਲੱਬ ਆ ਬਈ ਇਹ, ਪੂਰਾ ਸਿਰੇ ਦਾ ਕਲੱਬ ਆ।
ਠੀਕ ਆ ਜੀ।
ਰੋਟੀ ਟੱਕ ਦਾ ਪੂਰਾ ਪ੍ਰਬੰਧ ਹੁੰਦਾ ਤੇ ਬੰਦੇ ਰੌਲਾ ਰੂਲਾ ਵੀ ਨਹੀਂ ਪਾਉਂਦੇ ਹੈਗੇ, ਪੂਰੀਆਂ ਸੋਹਣੀਆਂ ਬਾਜ਼ੀਆਂ ਕਰਾਈਆਂ।
ਹੂੰ, ਬਾਕੀ ਐ ਦੇਖਿਆ ਨਾ ਹਰੇਕ ਬਾਜੀ ਤੇ, ਕਿਉਂਕਿ ਮੈਂ ਵੀ ਆਉਂਦਾ ਰਿਹਾ ਹੈਗਾ, ਹੁਣ ਰੌਲਾ ਰੱਪਾ ਨਹੀਂ ਪੈਂਦਾ ਹੈਗਾ ਇੰਨਾ।
ਹਾਂ ਹਾਂ, ਰੌਲਾ ਨਹੀਂ ਪਿਆ ਹੈਗਾ ਬਈ, ਖਾਸ ਗੱਲ ਇਹ ਹੈ ਇਹ ਕਲੱਬ ਦੀ।
ਪ੍ਰਬੰਧ ਵਧੀਆ, ਕਮੇਟੀ ਵਧੀਆ ਹੈਗੀ ਪੂਰੀ।
ਹਾਂ ਹਾਂ, ਕਮੇਟੀ ਪੂਰੀ ਵਧੀਆ ਜੀ, ਇੱਕ ਨੰਬਰ।
ਤੇ ਬਾਕੀ ਐਂ ਹੈਗਾ ਹਰੇਕ ਬਾਜੀ ਤੇ ਮੋਟਰਸਾਈਕਲ ਹੁੰਦਾ ਜੀ, ਵਿਆਹ ਵਾਲਾ ਮਾਹੌਲ ਹੁੰਦਾ ਹਨਾ ਪੂਰਾ।
ਹਾਂ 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 ਹਾਂ, ਪੂਰਾ ਜੀ।
ਠੀਕ ਆ ਬਈ, ਤੇ ਵਧੀਆ ਲੱਗਿਆ ਵੀਰੇ ਬਹੁਤ ਗੱਲਬਾਤ ਕਰਕੇ।
ਹਾਂਜੀ ਹਾਂਜੀ।
ਤੇ ਬਾਕੀ ਆਪਾਂ ਕਰਦੇ ਆਂ ਗੱਲ ਅੱਗੇ ਵੀਡੀਓ ਦੇ ਵਿੱਚ। ਹਾਂਜੀ ਬਾਈ ਜੀ, ਤੇ ਪਿੰਡ ਕਾਤਰੋਂ ਧਰਮਸ਼ਾਲਾ ਬਾਗੜੀ ਪੱਤੀ ਚੋਂ ਅੱਜ ਦੀ ਬਾਜੀ ਉੱਡੀ ਸੀ। ਤੇ ਬਾਕੀ ਆਪਾਂ ਦੱਸ ਦਈਏ ਵੀ ਅੱਜ ਬਾਜੀ ਦੇ ਉੱਤੇ ਤਰਵੰਜਾ ਕਬੂਤਰ ਐਂਟਰ ਹੋਏ ਨੇ ਤੇ ਇੱਕ ਕਬੂਤਰ ਜਿਹੜਾ ਘਨੌਰੀ ਵਾਲਾ ਮੁੰਡਾ ਹੁੰਦਾ, ਜਿਹਦੀ ਆਪਾਂ ਪਿਛਲੀ ਇੱਕ ਖੇੜੀ ਪਿੰਡ ਵਾਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਤੁਹਾਨੂੰ, ਉਹਦੀ ਐਂਟਰੀ ਫ੍ਰੀ ਹੁੰਦੀ ਆ। ਉਹਨੂੰ ਮਿਲਾ ਕੇ ਚੁਰੰਜਾ ਕਬੂਤਰ ਹੋ ਗਏ ਤੇ ਤਰਵੰਜਾ ਕਬੂਤਰਾਂ ਦੀ ਐਂਟਰੀ ਹੋਈ ਹੈਗੀ। ਕੁੱਲ ਚੁਰੰਜਾ ਕਬੂਤਰ ਉੱਡੇ ਆ।
ਤੇ ਹਾਂਜੀ ਬਾਈ ਜੀ, ਰੋਟੀ ਦਾ ਸੁਨੇਹਾ ਆ ਗਿਆ ਸੀ, ਪਚਾਨਵੇਂ ਤੇ ਹੀ ਆ, ਤੇ ਰੋਟੀ ਖਾਣ ਚੱਲੇ ਆ ਆਪਾਂ। ਗਰਮੀ ਹੋ ਗਈ ਬਾਹਲੀ, ਧੁੱਪ ਪੂਰੀ ਤਿੱਖੀ ਨਿਕਲ ਆਈ ਜੀ। ਤੇ ਇੱਕ ਮਾਫੀ ਚਾਹੁੰਦੇ ਆ, ਕੁਛ ਕੁ ਕਾਰਨਾਂ ਕਰਕੇ ਜਿਹੜੀ ਓਲਿਆਂ ਦੀ ਵੀਡੀਓ ਅੱਜ ਆਪਾਂ ਨਹੀਂ ਬਣਾ ਸਕੇ ਤੇ ਆਪਾਂ ਥੋੜ੍ਹੇ ਜਿਹਾ ਨਾ ਲੇਟ ਹੋ ਗਏ ਸੀਗੇ। ਤੇ ਉਹ ਜਿੰਨੀ ਕੁ ਵੀ ਵੀਡੀਓ ਆਪਣੇ ਕੋਲੇ ਇੱਥੇ ਬਣਾਈ ਸੀਗੀ ਬਾਈ ਨੇ, ਤੇ ਬਾਈ ਦਾ ਧੰਨਵਾਦ ਬਹੁਤ ਬਹੁਤ, ਹਰਪ੍ਰੀਤ ਆ ਬਾਈ ਗੁਰਮਾ ਤੋਂ, ਤੇ ਉਹਨੇ ਬਣਾਈ ਸੀ, ਤੇ ਉਹ ਆਪਾਂ ਵੀਡੀਓ ਦੇ ਵਿੱਚ ਲਾ ਦਾਂਗੇ। ਤੇ ਓਲਿਆਂ ਦੀ ਵੀਡੀਓ ਲਈ ਮਾਫੀ ਚਾਹੁੰਦੇ ਹੈਗੇ ਜੀ, ਤੇ ਬਾਕੀ ਦੀ ਅੱਗੇ ਅਪਡੇਟ ਆਪਾਂ ਤੁਹਾਨੂੰ ਦਿੰਦੇ ਹਾਂ। ਧੰਨਵਾਦ। ਹਾਂਜੀ ਵੀਰੇ, ਤੇ ਇੱਧਰ ਪਿੰਡ ਦੇ ਡੇਰਾ ਸਾਹਿਬ ਦੇ ਵਿੱਚ ਸਾਰੇ ਕਬੂਤਰਬਾਜ਼ ਵੀਰਾਂ ਲਈ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਕੀਤਾ ਗਿਆ ਜੀ, ਤੇ ਬਹੁਤ ਹੀ ਵਧੀਆ ਸਾਫ਼ ਸੁਥਰੇ ਢੰਗ ਨਾਲ ਰੋਟੀ ਪਾਣੀ ਛਕਾਇਆ ਜਾਊਗਾ ਜੀ ਸਾਰਿਆਂ ਨੂੰ, ਤੇ ਸਾਰੇ ਬਈ ਰੋਟੀ ਖਾਈ ਜਾਂਦੇ ਆ। ਤੇ ਬਹੁਤ ਹੀ ਸੋਹਣਾ ਪ੍ਰਬੰਧ ਹੁੰਦਾ ਜੀ ਬਾਜੀ ਤੇ, ਕੋਲਡ ਛਾਪਾ ਕਬੂਤਰਬਾਜੀ ਕਲੱਬ ਦੀ ਬਾਜੀ ਤੇ ਹਰੇਕ ਬਾਜੀ ਤੇ ਇੰਨਾ ਵਧੀਆ ਪ੍ਰਬੰਧ ਹੁੰਦਾ ਜੀ। ਤੇ ਪਿੰਡ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ ਇੰਨਾ ਸਾਥ ਦੇਣ ਦੇ ਲਈ। ਤੇ ਆਜੋ ਆਪਾਂ ਵੀ ਖਾਂਦੇ ਆ ਰੋਟੀ, ਤੇ ਉਸ ਤੋਂ ਬਾਅਦ ਤੁਹਾਨੂੰ ਅਪਡੇਟ ਦਿੰਦੇ ਆ ਅੱਗੇ ਦੀ। ਤੇ ਇੱਧਰਲੇ ਪਾਸੇ ਜੀ ਪਿੰਡ ਦੇ ਬੈਠੇ ਨੇ ਜੀ ਬੰਦੇ ਜਿਨ੍ਹਾਂ ਨੇ ਪ੍ਰਬੰਧ ਕਰਿਆ ਜੀ ਸਾਰਾ, ਜਿਨ੍ਹਾਂ ਨੇ ਨਾਲ ਮਿਲ ਕੇ ਜੀ ਸਾਰਾ ਪ੍ਰਬੰਧ ਕੀਤਾ ਹੈਗਾ ਬਾਜੀ ਤੇ।
ਸਾਡੇ ਡੇਰਾ ਵੱਲੋਂ ਸਾਡੇ ਬਾਬਾ ਜੀ ਬਹੁਤ ਵਧੀਆ ਪ੍ਰਬੰਧ ਕਰਵਾਉਂਦੇ ਨੇ ਰੋਟੀ ਪਾਣੀ ਦਾ।
ਹਾਂ ਨਹੀਂ, ਬਹੁਤ ਵਧੀਆ ਪ੍ਰਬੰਧ ਹੈਗਾ ਜੀ, ਬਹੁਤ ਸੋਹਣੇ ਤਰੀਕੇ ਨਾਲ ਕਰਿਆ ਹੋਇਆ ਜੀ। ਧੰਨਵਾਦ ਜੀ ਬਹੁਤ ਬਹੁਤ।
ਆ ਟਾਈਮ ਵਾਲਿਆਂ ਦਾ ਟਾਈਮ ਪੂਰਾ ਹੋ ਗਿਆ, ਕੱਟੇ ਗਏ। ਮੁਮਤਾਜ ਕਠਾਲਾ, ਕਰਨਵੀਰ ਹਮੀਦੀ, ਮੀਤ ਕੌਡ, ਇਹ ਤਿੰਨੇ ਕਬੂਤਰ ਕੱਟੇ ਗਏ ਬਈ।
ਆ ਮਾੜੇ ਗਾਣੇ ਬੰਦ ਕਰੀ ਯਾਰ, ਚੱਲੀ ਜਾਂਦੀ।
ਹਾਂਜੀ।
ਤੇ
ਇਹ ਅੱਠ।
ਤੇ ਵੀਰੇ ਜਿਹੜੇ ਆ ਕਬੂਤਰਾਂ ਦੇ ਨਾਂ ਤੁਸੀਂ ਸੁਣੇ ਨੇ, ਇਹ ਟਾਈਮ ਦੇ ਵਿੱਚ ਕੱਟੇ ਗਏ ਜੀ, ਇੱਕ ਪੰਦਰਾਂ ਤੋਂ ਇੱਕ ਪੰਤਾਲੀ ਵਾਲੇ ਟਾਈਮ ਦੇ ਵਿੱਚ। ਤੇ ਚਾਰ ਕਬੂਤਰ ਕੱਟੇ ਗਏ ਸੀਗੇ ਜੀ ਸਵੇਰੇ ਅੱਠ ਪੰਜਾਹ ਤੋਂ ਨੌ ਵੀਹ ਵਾਲੇ ਟਾਈਮ ਦੇ ਵਿੱਚ। ਤੇ ਬਾਕੀ ਪੰਜ ਕਬੂਤਰ ਆਸੇ-ਪਾਸੇ ਬੈਠ ਗਏ ਕਿਤੇ, ਉਹ ਕੱਟੇ ਗਏ ਜੀ। ਕੁੱਲ ਬਾਰਾਂ ਕਬੂਤਰ ਕੱਟੇ ਗਏ ਨੇ ਜੀ ਹੁਣ ਤੱਕ। ਧੰਨਵਾਦ ਜੀ।
ਪਹਿਲਾਂ ਵਾਲਿਆਂ ਨੇ ਮੰਤਰੀ ਵਿਦੇਸ਼ਾ ਤੇ ਬੀਤੂ ਗੋਲਡ, ਦੋਨਾਂ ਦੇ ਦੋ ਮਿੰਟ ਰਹਿ ਗਏ। ਇਹ ਬਸ ਕਿਹੜੇ ਬਾਰਾਂ ਤੇਰਾਂ ਪਹਿਲਾਂ ਹੀ।
ਆਹ ਕਬੂਤਰ ਸਹੀ ਆ ਵੀ ਬਾਰਾਂ ਤੇਰਾਂ ਕਾ।
ਮੈਂ ਸੀ ਰੰਗ ਰੰਗ ਦੇਖੋ ਕਾਲੇ ਬੰਦੇ ਦਾ
ਗੁਰਦੀਪ ਕਠਾਲਾ, ਵਿੱਕੀ ਕਠਾਲਾ, ਮਨਪ੍ਰੀਤ ਬਧੇਸ਼ਾ, ਪੱਪੂ ਖੇੜੀ, ਗਿੰਦੀ ਮੰਗੇਵਾਲ, ਵੈਦ ਭੱਦਲਵੱਡ, ਹਰਮਨ ਕੋਲਡ, ਕਾਲਾ ਕੋਲਡ, ਗੋਰਾ ਮੰਗੇਵਾਲ, ਹੈਪੀ ਮੰਗੇਵਾਲ, ਬੱਲੀ ਹਮੀਦੀ, ਵਿੱਕੀ ਕੋਲਡ, ਬੇਅੰਤ ਬਧੇਸ਼ਾ।
ਕੱਟਿਆ ਹੋਇਆ ਉਹਦਾ।
ਇਹ ਕਬੂਤਰ ਸਹੀ ਨੇ ਜੀ ਤੇਰਾਂ, ਬਾਕੀ ਸਾਰਿਆਂ ਦੇ ਟਾਈਮ ਆ ਜੀ।
ਜਿਹੜੀ ਹੱਥ ਦੀ ਕੱਚੀ।
ਤਿੰਨ ਪੰਤਾਲੀ ਤੋਂ ਚਾਰ ਪੰਦਰਾਂ ਤੱਕ ਜੀ। ਤੇਰਾਂ ਕਬੂਤਰ ਸਹੀ ਆ, ਬਾਕੀ ਸਾਰਿਆਂ ਦੇ ਉੱਤੇ ਟਾਈਮ ਆ ਜੀ।
ਇੱਕ ਦੇ ਦੋਨੇ ਟੂਸੇ ਕਾਲੇ ਨੇ, ਇੱਕ ਦੀ
ਸਾਰੀ ਆ ਗਏ ਤਾਂ
ਖੜ ਜਾ ਯਾਰ, ਇੱਕ ਦੇ ਦੋਨੇ ਟੂਸੇ ਕਾਲੇ ਨੇ, ਇੱਕ ਦੀ ਕਾਲੀ ਕੱਸ, ਕਾਲੀ ਝਰੀਟ, ਕਾਲੀ ਡੋਰੀ, ਇਹ ਦੋਨੇ ਬਾਹ ਨੇ।
ਬਾਰਾਂ ਕਬੂਤਰ ਇਕੱਠੇ ਖੜੇ, ਬਾਰਾਂ।
ਦਿਖਾ, ਆ ਜਾ ਉਰੇ, ਆ ਜਾ, ਟੱਕ ਦਾ ਦਿਖਾ ਕਿਹਨੂੰ ਦੀਦਾ ਬਾਰਾਂ। ਆ ਜਾ, ਕਿਹਨੂੰ ਦੀਦੇ ਬਾਰਾਂ?
ਰੁਕ ਜਾ, ਰੁਕ ਜਾ।
ਆ ਜਾ ਉਰੇ, ਉੱਤੇ ਆਓ।
ਸਹੀ ਆ, ਸਹੀ ਆ।
ਕਿਹਨੂੰ ਬਾਰਾਂ ਦੀਦੇ? ਆ ਜਾ ਉਰੇ।
ਰੁਕ ਜਾ, ਇੱਥੋਂ ਹੀ ਦਿਖਾਉਣਾ।
ਹਾਂ, ਆ ਗੁਰਦੀਪ ਕਠਾਲਾ, ਕਾਲੇ ਸਾਤੇ ਵਾਲਾ ਕਬੂਤਰ ਬਹਿ ਗਿਆ ਉੱਥੇ, ਨਿਕਲਿਆ ਨਹੀਂ ਉੱਥੋਂ, ਦੇਖ ਪੰਜ ਮਿੰਟ।
ਇਕੱਠਾ ਬਾਈ ਤੇ ਕਬੂਤਰਾਂ ਦੇ ਟਾਈਮ ਲੱਗਿਆ ਹੋਇਆ ਬਾਈ, ਨਜ਼ਾਰਾ ਹੀ ਬਣਦਾ ਪੂਰਾ।
ਲਾਉਣੀ ਸ਼ਰਤ ਹੋਣੀ, ਇੰਨੇ ਬੰਦੇ ਸੁਣਦੇ ਆ।
ਆ ਜਾ ਬਾ।
ਆਹ ਲਾਈਵ ਚੱਲਦਾ, ਆਹ ਲਾਈਵ ਚੱਲਦਾ।
ਓਏ ਟੰਕ ਦੇ ਦਾ ਦਿਖਾਓ, ਰੌਲਾ ਪਾਉਣ ਦਾ ਕੀ ਫਾਇਦਾ? ਜਿਹੜੇ ਹੈਗੇ ਨੇ ਤੁਹਾਨੂੰ ਰੰਗ ਦੱਸਤਾ ਇਹਨਾਂ ਦਾ, ਜਾਂ ਤੁਹਾਨੂੰ ਦੀਗਾ ਦੱਸ ਦਿਓ। ਆ ਨਿਗਾਹ ਰੱਖ ਲਓ ਗੁਰਦੀਪ ਕਠਾਲਾ। ਅਵਰ ਤਾਂ ਕਈ ਗੁੱਸ ਮਾਰ ਕੇ
ਦੇਖ ਲਈ, ਦੇਖ ਲਈ ਕਹਿੰਦਾ।
ਉਹ ਉੱਥੇ ਫਿਰਦੇ ਕਬੂਤਰ ਬਹਿੰਦਾ ਫਿਰਦਾ ਇੱਕ ਆਹ ਸਾਹਮਣੇ,
ਨਿਗਾਹ ਰੱਖੀ ਵੀ ਆ ਬਾਈ।
ਇਹ ਬੈਠੂ ਇਹ।
ਉਹ ਬਹਿ ਗਈ, ਆ ਬਹਿ ਗਈ।
ਚੱਕ ਚੱਕ ਚੱਕ, ਚੱਲ ਜੀ ਬੈਠ ਗਿਆ ਜੀ।
ਰਮਨਾ ਵਿਦੇਸ਼ਾ ਕਬੂਤਰ ਬਹਿ ਗਿਆ ਹਰੀ ਉਧਰ
ਰਮਣਾ ਵਿਦੇਸ਼ਾ ਕਬੂਤਰ ਬੈਠ ਗਿਆ ਜੀ ਟਾਵਰ ਤੇ।
ਆ ਦੂਜਾ ਵੀ ਆਂਦਾ ਇੱਕ ਹੋਰ।
ਇੱਕ ਹੋਰ ਗਿਆ ਜੀ।
ਕਿੱਥੇ ਆ? ਥੱਲੇ ਆਵਾ ਲਵਾਵਾਂ ਬੈਠਾ ਦਾ ਦੂਰਬੀਨ।
ਇਹ ਬਾਈ ਵੀਹ ਕਬੂਤਰਾਂ ਤੇ ਲੱਗਿਆ ਹੋਇਆ ਟਾਈਮ ਆ। ਕਾਪੀ ਵਾਲਾ ਉਹ ਪੈ ਗਿਆ ਜਾ ਕੇ ਥੱਲੇ ਦੂਰਬੀਨ ਲੈ ਕੇ, ਕਹਿੰਦਾ ਕਰਾਓ ਵੀ ਪਾਸ ਕਿਹਦੇ ਕਿਹਦਾ ਕਬੂਤਰ ਆ। ਐਵੇਂ ਹੀ ਕਹਿੰਦਾ ਰੌਲਾ ਪਾਈ ਜਾਂਦੇ ਹੋ। ਹੈਂ, ਦੇਖੋ ਕੀ ਕਹਾਣੀ ਬਣਦੀ ਆ। ਇਕੱਠੀ ਵੀਹ ਪੱਚੀ ਕਬੂਤਰਾਂ ਦੇ ਟਾਈਮ ਆ ਬਾਈ। ਮਿੰਟ ਦਸ ਕੀ ਰਹਿ ਗਏ ਟਾਈਮ ਵਾਲਿਆਂ ਦੇ, ਤੇ ਦੱਸਦੇ ਆ ਫਿਰ ਤੁਹਾਨੂੰ ਕਿਹੜੇ ਕਬੂਤਰ ਕੱਟੇ ਗਏ। ਤੇਰਾਂ ਪਾਸ ਨੇ ਫਿਲਹਾਲ।
ਨੌਰੀ ਲਵਪ੍ਰੀਤ ਗੋਲਡ, ਸੰਮਾ ਗੋਲਡ,
ਨਹੀਂ ਨਹੀਂ, ਸਾਰੇ ਫਿਰਦੇ ਆ।
ਪੰਮਾ ਗੋਲਡ ਦੋ, ਭਿੰਦਰ ਮਨਾਲ, ਪਰਮਿੰਦਰ ਘਨੌਰ, ਹਰਪ੍ਰੀਤ ਸਾਪਾ, ਦਵਿੰਦਰ ਘਨੌਰ, ਗੱਗੀ ਖੇੜੀ, ਨਿਗਮਾ ਚਹਿਲ, ਇਹ ਕਬੂਤਰਾਂ ਦਾ ਟਾਈਮ ਪੂਰਾ ਹੋ ਗਿਆ ਬਾਈ, ਕੱਟੇ ਗਏ ਸਾਰੇ।
ਹਾਂਜੀ ਬਈ, ਤੇਰਾਂ ਕਬੂਤਰ ਪਾਸ ਸੀਗੇ ਤੇ ਉਹਨਾਂ ਦੇ ਵਿੱਚੋਂ ਬਾਕੀਆਂ ਦਾ ਟਾਈਮ ਲੱਗ ਗਿਆ ਸੀ ਤੇ ਜਿਨ੍ਹਾਂ ਤੇ ਟਾਈਮ ਲੱਗਿਆ ਸੀ ਉਹਨਾਂ ਦੇ ਵਿੱਚੋਂ ਸੱਤ ਕਬੂਤਰ ਹੋਰ ਪਾਸ ਹੋ ਗਏ। ਤੇ ਹੁਣ ਚਾਰ ਵੱਜ ਕੇ ਵੀਹ ਮਿੰਟ ਹੋ ਗਏ ਤੇ ਵੀਹ ਕਬੂਤਰ ਪਾਸ ਨੇ ਹੁਣ। ਤੇਰਾਂ ਪਹਿਲਾਂ ਸੀ, ਸੱਤ ਹੋਰ ਹੋ ਗਏ, ਵੀਹ ਕਬੂਤਰ ਜੀ ਚਾਰ ਵੱਜ ਕੇ ਵੀਹ ਮਿੰਟ ਤੇ।
ਕਹਿੰਦੇ ਪੇੜ ਮੌਕੇ ਤੇ ਫਲਾ ਦਿੰਦੇ ਆ ਉਹ ਵੀ। ਹੋਰ ਵੀ ਆ ਕਹਿੰਦੇ ਕੀੜੇ ਬਣ ਜਾਂਦੇ, ਉਮਰ ਜੀ ਜਾਂਦੀ ਆ ਆਪਣੀ, ਕਿਤੇ ਕੋਈ ਹੋਰ ਹੀ ਬਣ ਜੇ ਜਾਂਦੇ ਜਾਂਦੇ। ਕੋਈ ਪਤਾ ਹੀ ਨਹੀਂ ਵੀ ਸਾਲਾ ਵੈਸ ਹੀ ਆ ਗਿਆ।
ਅਜਾ ਆ ਜਾ ਕਮਾਲ ਹੋ ਗਈ, ਬੰਦੇ ਬਹੁਤ ਮਰ ਜਾਣਾ ਮੇਰੇ।
ਹੋਰ
ਆ ਫੋਟੋਆਂ ਪਾਈ ਨੇ ਕਿਨੇ ਘਰ ਵਾਲੀ ਵਿੱਚ ਜਵਾਬ
ਇੱਕ ਹੀ ਬਚਿਆ ਵੀ ਕਹਿੰਦਾ ਕਹਿੰਦਾ ਡਰ ਵੀ ਬੜਾ ਲੱਗਦਾ ਜਦੋਂ ਭੈਣ ਦਾ ਯਾਰ ਚੜਦਾ ਨਾ ਐਂ ਜੇ ਕਰਕੇ ਆਹ ਮੇਰਾ ਹੁਣ ਥੱਲੇ ਹੀ ਰਹਿ ਜਾਂਦਾ ਸਾਰਾ ਕੁਛ।
ਮੈਂ ਲਾਇਆ ਦਾ
ਹਾਂ, ਜਦੋਂ ਥੱਲੇ ਨੂੰ ਨਹੀਂ ਆਉਂਦਾ ਐਂ ਚੜਦਾ।
ਉਹਨੇ ਮੈਨੂੰ
ਥੱਲੇ
ਉਹ ਭੇਜਿਆ
ਅੱਠ ਕਬੂਤਰ ਸਹੀ ਨੇ ਬਾਈ, ਗੁਰਦਿੱਤ ਘਨੌਰੀ, Noor gold, Pindu gold, Harry gold, Vicky gold, Pamma gold, Meet Mangewal, Manpreet Desa, ਇਹ ਅੱਠ ਕਬੂਤਰ ਸਹੀ ਨੇ।
ਟਾਈਮ ਕਿੰਨਿਆਂ ਤੇ ਆ? ਚਾਰ ਤੇ। ਕਿਹੜੇ ਕਿਹੜੇ ਹੈਗੇ?
ਪਹਿਲਾਂ ਵਾਲੇ ਟਾਈਮ ਵਾਲੇ ਦੇ ਬਈ ਪੰਜ ਮਿੰਟ ਰਹਿ ਗਏ। ਨੂਰ ਘਨੌਰੀ, ਵਿੱਕੀ ਕਠਾਲਾ, ਕਾਲਾ ਵਿਦੇਸਾ।
ਉਹਦੇ ਫਿਰਦੇ ਵਾਲੇ ਦਸ ਫਿਰਦੇ, ਅੱਠ ਹੋਰ ਹਾਰ ਲੈਂਦੇ ਦੋ ਤਿੰਨ
ਅੱਠ
ਅੱਠ ਫਿਰਦੇ, ਤਿੰਨ ਤੇ ਟਾਈਮ
ਵਿਦੇਸੇ ਦਾ
ਮੈਂ ਚੱਲ ਲੈਣ ਦੇ ਬਾਈ, ਕਹਿੰਦਾ
ਹਾਂ ਮੇਰਾ ਤਾਂ ਹੈ ਹੀ ਨਹੀਂ ਵਿੱਚ
ਹੈਗਾ ਹੈਗਾ
ਉਹਦਾ ਕੱਟਿਆ ਗਿਆ ਵਿਚਾਰਾ ਹੁਣ ਕੀ
ਲਿਖਦਾ ਮੈਂ ਦਵਿੰਦਰ ਘਨੌਰੀ
ਚੱਲ ਲਿਖੇ ਲਿਖਦੇ ਜੱਸੇ ਨੂੰ ਮੇੜ ਯਾਰ ਵਿਚਾਰਾ।
ਦਹਾਂ ਦੀ ਲਿਖਦਾ
ਹੋਰ
ਬਾਰਾਂ ਦੀ ਲੈ ਸਾਲਾ ਇੱਕ ਹੋਰ ਬਾਈ ਜਾਂਦਾ।
ਓਏ ਹੁਣ ਸਾਹ ਦੇ ਡੂਸੇ ਵਾਲੇ ਇਹਨਾਂ ਦਾ ਵੀ ਉੱਤੋਂ ਹੀ ਆਇਆ ਵਿਚਾਰਾ, ਕਾਹਨੂੰ ਮਨ ਉਹ ਕਰਨਾ ਇਹਨਾਂ ਦਾ ਹੁਣ।
ਜਿੰਨੇ ਮੈਂ ਕਹਿੰਦਾ ਸਾਰਿਆਂ ਦੀ ਐਂਟਰੀ ਮੋੜ ਤੋਂ ਵਿਚਾਰਿਆਂ ਦੀ ਅੱਜ ਸਾਰੇ ਨੂੰ ਨਾਰਾਜ਼ ਨਾ ਕਰੋ।
ਆਹ ਤਾਂ ਬੜਾ ਵਧੀਆ ਟਾਈਮ ਉਹ ਮੇਰੇ ਆਹ ਤਾਂ ਬੜਾ ਵਧੀਆ ਸਿਆਸਤ ਆ।
ਸਾਲੇ ਚਾਹ
ਮੁੰਡੇ ਦੀ ਬਣਾ ਵੀਡੀਓ ਯਾਰ।
ਬਣ ਗਈ ਜੀ, ਬਣ ਗਈ।
ਹੋਵੇਗਾ ਕਿਸੇ ਦੀ, ਸਭ ਦੀ। ਇਹਨੇ ਕਿਹਾ ਜਿੰਨਾ ਇਹਨੂੰ ਹਿੱਸਾ ਆਉਣਾ ਅੱਜ ਸਭ ਦੀ ਐਂਟਰੀ ਮੋੜਨੀ ਨੇ।
ਫਰਵਾਈ ਬਾਜੀ
ਬਾਈ ਵੀਹ ਮੰਗੇਵਾਲ ਕਬੂਤਰ ਬਹਿ ਗਿਆ ਜੀ ਪੰਜ ਵੱਜ ਕੇ ਚੌਂਤੀ ਮਿੰਟ ਤੇ। ਬੇਅੰਤ ਵਿਦੇਸਾ ਟਾਈਮ ਹੋ ਗਿਆ।
ਘਨੌਰੀ ਛੱਡੇ ਦੀ ਬਾਜੀ ਐਂ ਕਹਿਣਾ ਮੈਂ ਕਿਹੜਾ ਘਨੌਰੀ
ਬੇਅੰਤ ਵਿਦੇਸਾ, ਇਹਦਾ ਵੀ ਟਾਈਮ ਪੂਰਾ ਹੋ ਗਿਆ, ਇਹ ਵੀ ਕੱਟਿਆ ਗਿਆ ਬਾਈ।
ਨਾਲ ਹੀ ਝਾਂਗਲੀ ਸੀਗੀ।
ਆ ਬੇਅੰਤ ਨੂੰ ਕਹੀਂ ਮੜਾ ਟਾਈਮ ਪੂਰਾ ਹੋ ਗਿਆ।
ਮੈਂ ਤੈਨੂੰ ਹਾਕਾ ਮਾਰ ਦੇ ਸੁਣੀ ਅੰਦਰ ਰਿਕਾਰਡਿੰਗ ਉਹ
ਕਹਿੰਦੇ ਮੜਾ ਬੰਦੇ ਨੂੰ ਹੌਸਲਾ ਹੋ ਜਾਂਦਾ।
ਅਗਲਾ ਅਗਲਾ ਫਿਰਿਆ ਖੜਾ ਹੋਵੇ ਡੂੰਘਾ
ਹੌਸਲਾ ਬਹੁਤ ਜਾਂਦਾ।
ਉਹ ਕਾਪਰੋ ਜੀ ਚੱਕ ਦੇ ਬਸ ਫਿਰ ਉਹਨਾਂ ਨੇ ਝਾਂਗਲੀ।
ਅੱਠ।
ਬਈ ਅੱਠੇ ਦੇ ਅੱਠੇ ਕਬੂਤਰ ਸਹੀ ਨੇ। Gurditt Ghanaur, Gurnoor gold, Pindu gold, Harry gold, Vicky gold, Pamma gold, Manpreet Desai, Noor Ghanauri, ਅੱਠ ਸਹੀ ਨੇ।
ਉਹ ਇਹਦਾ ਮੈਂ ਤਾਂ ਬਾਈ ਬੰਦਾ ਉਹਨਾਂ ਦੇ ਸਿਰੇ ਯਾਰ ਦੀ ਕਿਵੇਂ ਜਾਂਦੇ।
ਇੱਕ ਦਵਿੰਦਰ ਘਨੌਰ ਪਾਸ ਆ ਜੀ, ਟਾਈਮ ਪੰਜ ਵੱਜ ਕੇ ਬਿਆਲੀ ਮਿੰਟ ਤੇ ਜੀ, ਨੌ ਕਬੂਤਰ ਪਾਸ ਨੇ।
ਹੋਰ ਕੀ ਕਰਾਂ?
ਚਾਰ ਨੇ, ਚਾਰ ਇਕੱਠੇ ਕਹਿ ਰਹਿ ਗਏ ਬਾਈ ਅਸੀਂ
ਅੱਠ ਹੀ ਫਿਰਦੇ ਨੇ,
ਅੱਠ
ਕੋਈ ਮਾੜਾ ਨਹੀਂ ਕੋਈ ਚੰਗਾ ਨਹੀਂ।
ਨਹੀਂ ਨਹੀਂ ਬਸ ਆਹੀ।
ਅਟਾਜ ਲਿਖਾਈ ਕੀ ਨਾਮ ਉਹਦਾ ਤੇਰਾ? ਮਨਪ੍ਰੀਤ ਮਧੇਸਾ। ਤਿੰਨ ਆਪਣੀ ਤਿੰਨ ਇਹਨਾਂ ਹੋ ਗਈ ਆਪਣੀ, ਬਾਕੀ ਜੋ ਕੋਈ ਦੇਖਦਾ ਮੈਂ ਗੱਲ
ਕਿਹਨੇ ਕਰਨੀ ਵੀਰੇ? ਹੁਣ ਲਿਖਾ ਦਿਓ ਬਾਈ, ਜੇ ਕਰਦੇ ਤੋਂ ਬਾਅਦ ਹੋਣੀ ਨਹੀਂ। ਜੇ ਹੁਣ ਤੁਹਾਡਾ ਇਰਾਦਾ ਹੈਗਾ ਤਾਂ ਹੀ ਤੈਨੂੰ ਦੱਸਦਾ ਨਾ ਗੱਲ ਮੈਂ।
ਨਹੀਂ ਨਹੀਂ, ਵਧੀਆ ਗੱਲ ਆ।
ਹਾਂ ਹਾਂ ਹਾਂ। ਥੱਲੇ ਕਰ ਜੋ,
ਹੈਲੋ।
ਲੈ ਬਈ ਤਿੰਨਾਂ ਦੀ ਹੋ ਗਈ, ਪੰਜ ਅੱਡ ਪਾਸੇ ਨੇ।
ਥੱਲੇ ਧਰ ਲਈ।
ਹੋ ਗਈ ਗੁਰਦਿੱਤ ਘਨੌਰ, ਨੂਰ ਘਨੌਰੀ, ਮਨਪ੍ਰੀਤ ਵਿਦੇਸ਼ਾ, ਇਹ ਤਿੰਨਾਂ ਦੀ ਬਾਜੀ ਹੋ ਗਈ।
ਇਹ ਸੱਤ ਦਾ ਟਾਈਮ ਕਰਨਗੇ, ਇੱਕੋ ਜਿਹਾ ਜਾਣਗੇ, ਨਹੀਂ ਉਹ ਆਪਦਾ ਤਿੰਨ ਆਪਦੇ ਵੰਡ ਲੈਣਗੇ ਇੱਕ ਹਿੱਸਾ ਲੈ ਕੇ, ਹਨਾ?
ਤੇ ਆ ਪੰਜਾਂ ਨੇ ਕਿਸੇ ਨਾਲ ਨਹੀਂ ਵੰਡੀ ਬਈ। Gurnoor gold, Pindu gold, Harry gold, Vicky gold, Pamma gold, ਇਹਨਾਂ ਦੀ ਕਿਸੇ ਨਾਲ ਨਹੀਂ ਬਾਜੀ ਬਈ।
ਐਂ ਹੋਊਗਾ, ਹਨਾ?
ਇਹ ਤਿੰਨ ਦੀ ਬਾਜੀ ਹੋਈ ਆ, ਗੁਰਦਿੱਤ ਘਨੌਰ, ਨੂਰ ਘਨੌਰੀ, ਮਨਪ੍ਰੀਤ ਵਿਦੇਸ਼ਾ।
ਐਂ ਹੋਊਗਾ। ਜਿਹਦਾ ਸੱਤ ਦਾ ਟਾਈਮ ਕਰਦੇ ਨੇ, ਸਿੱਧਾ ਹਿੱਸਾ ਸਾਰੇ।
ਹਾਂਜੀ ਬਾਈ ਜੀ, ਛੇ ਵੱਜ ਕੇ ਸੱਤ ਮਿੰਟ ਤੇ ਚਾਰ ਕਬੂਤਰ ਸਹੀ ਨੇ ਤੇ ਚਾਰੇ ਕਬੂਤਰਾਂ ਤੇ ਟਾਈਮ ਆ ਅੱਠ ਕਬੂਤਰਾਂ ਦੇ ਵਿੱਚੋਂ, ਤੇ ਜਿਹੜੇ ਸਹੀ ਨੇ ਉਹਨਾਂ ਦੇ ਵਿੱਚੋਂ ਹੈਰੀ ਕੋਲਡ, ਵਿੱਕੀ ਕੋਲਡ, ਪਿੰਦੂ ਕੋਲਡ ਤੇ ਮਨਪ੍ਰੀਤ ਬਧੇਸ਼ਾ, ਇਹ ਚਾਰ ਕਬੂਤਰ ਸਹੀ ਆ ਤੇ ਬਾਕੀ ਚਾਰਾਂ ਤੇ ਟਾਈਮ ਆ ਜੀ ਛੇ ਵੱਜ ਕੇ ਛੇ ਮਿੰਟ ਤੋਂ, ਆ ਸੌਰੀ ਪੰਜ ਮਿੰਟ ਤੋਂ।
ਜੱਛੇ ਮਾਰੀ ਨੇ ਗਾਹ ਆ ਜਿਹੜਾ ਆਉਂਦਾ ਆ ਮੁੜ ਰਿਹਾ ਉਹ ਪਿੰਦੇ ਲਵੇ ਹੋ ਕੇ ਦੱਸ ਓਏ। ਨਿਗਾਹ ਰੱਖ, ਨਿਗਾਹ ਰੱਖ। ਇਕੱਠੇ ਨੇ, ਇਕੱਠੇ ਨੇ, ਇਕੱਠੇ ਨੇ।
ਨਹੀਂ ਨਹੀਂ, ਇੱਥੇ ਹੀ ਬਾਹਰ।
ਜੰਗਲੀ ਆ ਸਕਦੇ ਨੇ, ਜੰਗਲੀ ਆ
ਜਾਂ ਉਹ ਨਾਲ ਲੈ ਕੇ ਕੱਢ।
ਲਓ ਜੀ, ਮਨਪ੍ਰੀਤ ਬਧੇਸ਼ਾ ਕਬੂਤਰ ਬੈਠ ਗਿਆ ਜੀ, ਤਿੰਨ ਰਹਿ ਗਏ। ਵਿੱਕੀ ਕੋਲਡ,
ਤਿੰਨ ਕਬੂਤਰ ਸਹੀ ਨੇ ਬਾਈ ਹਜੇ, Harry gold, Vicky gold, Pamma gold.
Vicky cold, Harry cold ਤੇ ਪੰਮਾ ਕੋਲਡ, ਤਿੰਨ ਕਬੂਤਰ ਸਹੀ ਨੇ। ਮਨਪ੍ਰੀਤ ਬਧੇਸ਼ਾ ਕਬੂਤਰ ਚੌਥਾ ਨੰਬਰ ਸੀ, ਬਹਿ ਗਿਆ ਜੀ।
ਟਾਈਮ ਵਾਲਿਆਂ ਦੇ ਸੱਤ ਮਿੰਟ ਰਹਿ ਗਏ, ਜੇ ਦੀਦਾ ਕਿਸੇ ਦਾ ਦੇਖ ਲਓ।
ਤੇ ਚਾਰ ਕਬੂਤਰਾਂ ਤੇ ਟਾਈਮ ਆ ਜੀ, ਉਹਨਾਂ ਦੇ ਸੱਤ ਮਿੰਟ ਰਹਿ ਗਏ।
ਦੂਰਬੀਨ ਮਾਰ, ਦੂਰਬੀਨ ਨਾਲ ਦੇਖਣਗੇ ਤੈਨੂੰ। ਨਿਗਾਹ ਰੱਖੋ ਪੂਰੀਆਂ ਕਿਉਂ ਦੋ ਚਮਕ ਰਹੇ ਨੇ ਇਹਨੂੰ।
ਤਿੰਨ ਨੇ, ਤਿੰਨ
ਤਿੰਨ ਟੰਗ ਬਾਈ ਉੱਪਰ।
ਤਿੰਨ ਕਬੂਤਰ ਨੇ,
ਕਿਹੜੇ ਕਿਹੜੇ ਆ ਜਾਂਦੇ ਉਤਰੇ ਆਉਂਦੇ, ਉਤਰੇ ਆਉਂਦੇ, ਉਤਰੇ ਆਉਂਦੇ, ਉਤਰੇ ਆਉਂਦੇ,
ਦੋ ਮੇਰੇ ਹਿਸਾਬ ਨਾਲ ਪਿੰਦੂ ਵਾਲੇ, ਇੱਕ ਇਹਨਾਂ ਦਾ ਲਾਲ ਕਾਂਤਾ ਵਾਲਾ,
ਦੋ ਬਿੰਦੂ ਵਾਲੇ ਆ?
ਦੋ ਪਿੰਦੂ ਵਾਲੇ।
ਦਿਖਾ ਦਿੰਦਾ।
ਕੋਈ ਚੱਕਰ ਹੀ ਨਹੀਂ, ਕਲੀਅਰ ਕਰ ਲਓ,
ਕਲੀਅਰ ਹੋ ਜਾਣ ਦੋ, ਹੋ ਜਾਂਦਾ ਰੰਗ ਕਿਸੇ ਦਾ ਕਲੀਅਰ ਨਹੀਂ।
ਆ ਜਾਣ ਥੱਲੇ, ਆ ਜਾਂਦੇ ਤੈਨੂੰ ਐਂ ਦਿਖਾਵਾਂ।
ਹਾਂ, ਕਬੂਤਰ ਤਿੰਨ ਜ਼ਰੂਰ ਹੈਗੇ ਨੇ।
ਕੋਈ ਚੱਕਰ ਹੀ ਨਹੀਂ, ਕਲੀਅਰ ਕਰੋ।
ਟਾਈਮ ਹੁਣ ਜਦ ਦੀ ਗਏ ਆਪਾਂ ਨੂੰ
ਕਲੀਅਰ ਜੇ ਸੱਤ ਵਜੇ ਨੂੰ ਆਉਂਦੇ ਆ, ਪਾਸ ਨੇ ਯਾਰ,
ਸੱਤ ਵਜੇ ਤੱਕ ਵੀਰੇ, ਜੇ ਆ ਗਏ ਰੰਗ ਕਲੀਅਰ ਹੋ ਗਿਆ ਤਾਂ ਪਾ।
ਪਾਸ ਨੇ। ਖੜ ਜਾ, ਖੜ ਜਾ।
ਇਹਦੇ ਵਾਲੀਆਂ ਨੇ।
ਤਿੰਨੇ ਇਕੱਠੇ ਹੀ ਨੇ।
ਦੋਨੇ ਪਿੰਦੂ ਵਾਲੀਆਂ ਨੇ, ਇੱਕ ਇਹਨਾਂ ਦਾ ਲਾਲ ਕੰਤ ਵਾਲਾ ਕਬੂਤਰ।
ਫੌਜੀ ਵਾਲੇ ਛੇ।
ਹਾਂ, ਤਿੰਨ ਸਹੀ ਹੋ ਗਏ।
ਛੇ ਹੋ ਗਏ।
ਛੇ ਹੋ ਗਏ, ਠੀਕ ਆ। ਤੁਹਾਡਾ ਝਾਲਰ ਕੰਤ ਵਾਲਾ ਨਹੀਂ ਹੈਗਾ ਉਹ ਚ,
ਉਹਨੂੰ ਕੱਟ ਦੇ ਬਾਈ,
ਉਹਦਾ ਟਾਈਮ ਪੂਰਾ ਹੋ ਗਿਆ।
ਉਹ ਕੱਟ ਦੇ, ਕੋਈ ਚੱਕਰ ਨਾ ਨਾ ਰੌਲਾ ਨਹੀਂ, ਉਹਨੂੰ ਕੱਟ ਦੇ।
ਨਿਗਾਹ ਜੀ ਨੇ, ਨਿਗਾਹ ਜੀ ਨੇ ਡਾਕਟਰ।
ਲਾਸਟ ਬਾਈ ਜੀ ਆ ਗਿਆ।
ਉਹ ਜਿਹੜਾ ਦੂਜਾ ਸੀ ਉਹ ਕਰ- ਦੱਤ ਘਨੌਰ ਤੇ ਸੀ ਨਾ?
ਹਾਂ ਬਾਈ, ਗੁਰਦਿੱਤ ਨੂਰ ਵਾਲਾ।
ਉਹ ਕੱਟਿਆ ਗਿਆ ਬਾਈ। ਛੇ ਕਬੂਤਰ ਸਹੀ ਨੇ: Gurnoor gold, Pindu gold, Harry gold, Vicky gold, Pamma gold ਤੇ ਨੂਰ ਘਨੌਰੀ। ਇਹ ਛੇ ਸਹੀ ਨੇ।
ਆ ਗਏ, ਆ ਗਏ ਤਾਂ ਪਿਆ ਹੁਣ।
ਲਓ ਵੀ ਮੈਚ ਫਸ ਗਿਆ ਜੀ ਪੂਰਾ। ਟਾਈਮ ਵੀ ਸੱਤ ਵੱਜਣ ਵਾਲੇ ਆ, ਵੀਹ ਕੁ ਮਿੰਟ ਰਹਿ ਗਏ। ਛੇ ਕਬੂਤਰ ਸਹੀ ਨੇ, ਦੇਖੋ ਕੀ ਬਣਦਾ, ਸਾਂਝੀ ਹੋਊ ਜਾਂ ਨੰਬਰਾਂ ਤੇ ਜਾਣਗੇ ਕਬੂਤਰ। ਕਮੈਂਟ ਕਰਕੇ ਦੱਸੋ ਵੀਰੇ, ਆਖਰੀ ਟਾਈਮ ਜਿਹਾ ਹੈਗਾ, ਕਮੈਂਟ ਕਰਕੇ ਦੱਸੋ ਕੀ ਲੱਗਦਾ ਤੁਹਾਨੂੰ।
ਆ ਜਾ, ਆ ਜਾ, ਆ ਜਾ। ਆ ਜਾਂਦੇ ਨੇ ਬਾਈ ਜਮਾਂ ਸਿਰ ਤੇ ਦੇਖ ਆਪਣੇ। ਉਹ ਆ ਗਏ ਜਮੀ ਸਿਰ ਤੇ। ਇੱਕ ਮੂਹਰੇ, ਇੱਕ ਨਾਲ ਨਾਲ ਹੀ ਤਿੰਨੇ ਹੀ ਨੇ। ਉਹ ਵਾਲੇ ਅੜ
ਲੱਗ ਜੂ ਪਤਾ ਤਾਂ ਤੋਂ ਕਿਹੜੇ ਆਉਂਦੇ ਨੇ।
ਤਿੰਨੇ ਇਕੱਠੇ ਆ। ਦੇਖ ਦੋ ਚਿੱਟੀ
ਦੋ ਨੇ, ਦੋ ਨੇ, ਦੋ ਨੇ,
ਦੋ ਨੇ, ਦੋ ਰਹਿੰਦੇ ਆ, ਦੋ ਆ। ਤੀਜਾ ਮਗਰ ਆ ਬਾਈ, ਦੇਖ ਇਹ ਹੋ ਗਏ ਇਕੱਠੇ, ਹੋ ਗਏ ਤਿੰਨੇ, ਤਿੰਨੇ ਆ ਗਏ, ਤਿੰਨੇ ਸਹੀ ਹੋ ਗਏ।
ਆ ਗਏ
ਚੱਲ ਰਾਣਾ ਦਾ ਕਰਦਾ ਤਾਂ ਉਹ ਲਵੀ ਉਹਦੇ ਤਾੜ ਰੱਖ ਦੁਬਾਰੇ।
ਓਏ ਤੂੰ ਯਾਰ ਧਿਆਨ ਲਾ ਕੇ ਰੱਖ ਬਾਣੀ ਵਧੀਆ।
ਹੁਣ ਬੋਲੋ ਕੋਈ।
ਬੋਲੋ।
ਉਦੋਂ ਦਾ ਕਰੀ ਕਬੂਤਰ ਪਾਸ ਕਰਾਓ ਕਰਾਓ, ਹੁਣ ਮੈਂ ਬੋਲੀ ਜਾਣਾ, ਹੁਣ ਕੋਈ ਬੋਲਦਾ ਨਹੀਂ ਹੈਗਾ।
ਕਰਮੀ ਤੇਰੇ ਵਾਲੀ ਕੁੜੀ ਹੋ ਗਈ ਬਸ। ਇੱਕ ਇੱਧਰ ਆਹ ਬੁੱਧੂ ਦੇ ਬੈਕ ਸਾਈਡ ਇਹ ਥੱਲੀ ਰਹੋ ਚੰਗਾ।
ਹਾਂ ਹਾਂ, ਇੱਧਰ ਨੂੰ ਲੱਗ। ਹੈਲੋ, ਆ ਹੁਣ ਹੋ ਗਿਆ ਟਾਵਰ ਨੂੰ ਪਰਲੀ ਫਿਰਨੀ ਹਾਂ ਹਾਂ ਵਾਲੇ ਰੋਡ ਹੁਣ ਤੁਹਾਡੇ ਕਿੰਨੇ ਜਿਹੜਾ ਹੁਣ ਟਾਵਰ ਦਾ ਹੁਣ ਟਾਵਰ ਦੇ ਪਿੰਡ ਦੇ ਵਿਚਾਰ
ਆ ਇਸ ਤੇ
ਆ ਟਾਵਰ ਤੇ ਰੁਕ ਜਿਹੜੀ।
ਇਹ ਨਹੀਂ, ਇਹ ਨਹੀਂ, ਇਹ ਨਹੀਂ, ਇੱਧਰ ਕੱਲੀ ਹੋਈ ਪਿੰਡ ਦੇ ਵਿਚਾਲੇ।
ਐ ਨੂੰ ਹੋਈ ਜਾਂਦੀ ਹੈ।
ਨਾ ਨਾ ਯਾਰ, ਆਹ ਸਾਡੇ ਆਹ ਟਾਵਰ
ਆਹ ਦੇ ਤੀਜਾ
ਪੰਜ ਮਿੰਟ ਉਹਨੂੰ ਦੇਖ ਕਰ। ਵਿੱਕੀ ਗੋਲਡ, ਪੰਜ ਮਿੰਟ ਆ ਬਈ।
ਬੂਬਾ ਕੌਣ?
ਕੀ ਕੋਲਡ ਕਬੂਤਰ ਬਹਿ ਗਿਆ ਜੀ।
ਵਿੱਕੀ ਗੋਲਡ ਬਹਿ ਗਿਆ। ਕਿੱਥੇ ਬਹਿ ਗਈ ਮੋਟੇ ਪਤਾ ਲੱਗਿਆ? ਉਹ ਗਿਆ ਹੋਇਆ ਡਾਕਟਰ ਫੜਨ।
ਕਿੰਨਾ ਟਾਈਮ ਆ?
ਹੈਲੋ।
ਛੇ ਵੱਜ ਕੇ ਇਕਵੰਜਾ ਮਿੰਟ ਤੇ ਵਿੱਕੀ ਕੋਲਡ ਬਹਿ ਗਿਆ ਜੀ।
ਚੰਗਾ ਚੰਗਾ ਮੈਂ ਬਾਈ ਜਿਹੜੀ ਦਿਖਾਊਂ, ਇੱਕ ਮਿੰਟ
ਦਿਖਾਓ ਮੈਨੂੰ ਬਈ, ਤਾਂ ਹਲੇ ਕਿੱਥੇ ਨੇ?
ਆ ਜਾਂਦੇ ਬਈ ਗੁਲਾਬੀ ਕੰਨ ਗੁਲਾਬੀ ਪੂਛ ਵਾਲਾ ਆਪਣਾ ਕਬੂਤਰ ਖੱਤੀਆਂ ਦਾ
ਹੈਰੀ ਗੋਲਡ, ਪਿੰਦੂ ਗੋਲਡ
ਇੱਧਰ ਨਿਗਾਹ ਰੱਖੇ ਤੇ ਕਬੂਤਰ
ਤੇ ਨੂਰ ਘਨੌਰੀ।
ਲਓ ਬਾਈ ਜੀ, ਚਾਰ ਕਬੂਤਰ ਸਹੀ ਨੇ ਜੀ ਹੁਣ ਜਿਹੜੇ ਨਾਮ ਸੁਣਿਆਗੇ ਤੁਸੀਂ।
ਥੱਲੇ ਬੁੱਧੂ ਉਹਨਾਂ ਨੂੰ ਥੱਲੇ ਹੋ ਜਾਓ।
ਥੱਲੇ ਨੇ ਸਾਰੇ।
ਚਾਰ ਕਬੂਤਰ ਆ ਨਾਮਾਂ ਤੇ ਫਿਰਦੇ ਆ।
ਅੱਠ ਹੀ ਰਹਿ ਗਏ।
ਬਹੁਤ ਲੰਬੀ ਚੱਲੀ ਆ ਬਾਜੀ।
ਬਾਈ ਚਾਰ ਕਬੂਤਰ ਸਹੀ ਨੇ, ਗੁਰਨੂਰ ਗੋਲਡ, ਪਿੰਦੂ ਗੋਲਡ, ਨੂਰ ਘਨੌਰੀ, ਹੈਰੀ ਗੋਲਡ।
ਕਿੱਥੇ ਆ? ਟਾਵਰ ਲਵੇ ਬਾਗੀ ਹੈਰੀ, ਟਾਵਰ ਲਵੇ ਬਾਗੀ।
ਆਮਨੇ ਮਾਰੀ ਨਿਗਾਹ, ਕਿੱਥੇ ਆ? ਆਮਨੇ ਪਾ ਨਿਗਾਹ। ਹਜੇ ਰਹਿੰਦਾ ਸੀ ਟਾਈਮ, ਪਾ ਲਾ ਨਿਗਾਹ ਕਰ।
ਹਾਂ ਹਾਂ, ਦਰਖਤਾਂ ਦੇ ਐ ਮਗਰ ਦੀ ਗਈ ਹੈ। ਡਿੱਗ ਪਈ, ਡਿੱਗ ਪਈ।
ਪੰਜ ਮਿੰਟ।
ਰੁਕ ਜਾ ਬਾਬਾ, ਪੰਜ ਮਿੰਟ ਨਹੀਂ।
ਹੈਰੀ ਗੋਲਡ ਪੰਜ ਮਿੰਟ ਆ ਵੀਰੇ।
ਭਰ ਲਈ ਹਟ ਜਾ ਭੱਜ ਕੇ। ਓਏ ਜੰਮੇ ਜਾਈ ਉਧਰ ਫਿਰਦੀ ਆ ਜਿੱਥੇ।
ਕੋਈ ਨਾ ਦਿਖਾ ਦੇ ਕਿੱਥੇ ਆ। ਹੈਲੋ।
ਗੰਗਾ ਨਿਗਾਹ ਰੱਖੀ ਇੱਧਰ।
ਉਹ ਉੱਥੇ ਕਬੱਡੀ ਲਾ
ਹੈਲੋ, ਹਟ ਜਾ ਹਟ ਜਾ, ਇਹਨਾਂ ਕਰਨੀ ਕਲੀਅਰ।
ਓਏ ਲਾਲਾ ਢਾਂਗੀਆਂ ਹੋ ਫਿਰਦੀਆਂ ਦਰਖਤਾਂ ਦੇ ਮਗਰ ਹੈਗੀ ਆ, ਲਾ ਲਾ।
ਹੈਗੀ ਹੈਗੀ
ਹੈਗੀ ਆ। ਪਰ ਨਿਗਾਹ ਰੱਖ ਲਈ, ਹੋ ਕੋਠੀਆਂ ਦੇ ਮਗਰ ਡਿੱਗੂ ਉਹ ਜਿਹੜੇ ਦਰਖਤ ਨੇ ਟਾਹਲੀਆਂ ਉੱਥੇ ਆ ਉਹ।
ਕਾਤਰੋਂ
ਉਹ ਬਾਹਰ ਬਾਹਰ ਹੋ ਦਰਖਤ ਨੇ ਜਿੱਥੇ ਗੋਲਾ ਜਾਂਦਾ ਹੋਵੇ ਮਗਰ।
ਫੋਨ ਲਾ ਉਹਨਾਂ ਨੂੰ।
ਤੇ ਬਾਗ ਛੇਤੀ ਜਿੱਥੇ ਉਹ ਬਾਹਰ ਬਾਹਰ।
ਬਈਆ ਚਾਰ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ, ਗੁਰਨੂਰ ਗੋਲਡ, ਪਿੰਦੂ ਗੋਲਡ, ਨੂਰ ਘਨੌਰੀ, ਹੈਰੀ ਗੋਲਡ।
ਹੈ ਧੂਰੀ ਵਾਲਾ ਨਹੀਂ,
ਵਧਾਈਆਂ ਬਈ ਚਾਰਾਂ ਨੂੰ।
ਚੰਗਲੇ ਵਾਲਾ, ਚੰਗਲੇ ਵਾਲਾ,
ਚਾਂਗਲੀ ਵਾਲੇ ਰਾਹ ਤੇ ਜਾ।
ਲਓ ਜੀ, ਵਧਾਈਆਂ ਜੀ ਸਾਰੇ ਕਬੂਤਰਬਾਜ਼ ਵੀਰਾਂ ਨੂੰ ਜਿਨ੍ਹਾਂ ਨੇ ਬਾਜੀ ਜਿੱਤਿਆ ਜੀ ਅੱਜ।
ਯਾਰ ਕੱਲ ਖੜੇ ਉੱਤੇ
ਆ ਚਾਰ ਨਾਮ ਹੈ, ਗੁਰਨੂਰ ਕੋਲਡ, ਪਿੰਦੂ ਕੋਲਡ, ਨੂਰ ਘਨੌਰੀ ਤੇ ਹੈਰੀ ਕੋਲਡ। ਸੱਤ ਵਜੇ ਦਾ ਟਾਈਮ ਕੀਤਾ ਜੀ ਪਿੰਡ ਕਾਤਰੋਂ ਤੋਂ, ਤੇ ਇਹਨਾਂ ਦੇ ਚਾਰਾਂ ਦੇ ਵਿੱਚ ਬਾਜੀ ਵੰਡੀ ਗਈ ਜੀ। ਵਧਾਈਆਂ ਜੀ ਬਹੁਤ ਬਹੁਤ ਬਾਜੀ ਜਿੱਤਣ ਵਾਲੇ ਵੀਰਾਂ ਨੂੰ।